ਸ੍ਰੀ ਅਕਾਲ ਦੋਸਤੋ, ਅੱਜ ਕੱਲ ਖਾਣ ਪੀਣ ਦੇ ਕਾਰਨ, ਗਲਤ ਚੀਜ਼ਾਂ ਖਾਣ ਦੇ ਕਾਰਨ ਲੀਵਰ ਦੇ ਵਿੱਚ ਦਿੱਕਤ ਪਰੇਸ਼ਾਨੀ ਬਹੁਤ ਆ ਰਹੀ ਆ। ਹਰੇਕ ਵੀਰ ਭੈਣ ਭਰਾ ਲੀਵਰ ਤੋਂ ਬਹੁਤ ਪਰੇਸ਼ਾਨ ਆ। ਜਿਹਦੇ ਚ OTPT ਵਧਣ ਲੱਗ ਜਾਂਦੇ ਆ, ਲੀਵਰ ਦਾ ਸਾਈਜ਼ ਵਧਣ ਲੱਗ ਜਾਂਦਾ, ਫੈਟੀ ਲੀਵਰ ਆਉਣ ਲੱਗ ਜਾਂਦਾ ਵਾ, ਕਿਉਂਕਿ ਆਪਾਂ ਖਾਣ ਪੀਣ ਦਾ ਕੋਈ ਵੀ ਪਰਹੇਜ਼ ਵਰਤ ਕੇ ਰਾਜੀ ਨਹੀਂ। ਬਾਜ਼ਾਰਾਂ ਵਿੱਚ ਮਿਲਣ ਵਾਲਾ ਫਾਸਟ ਫੂਡ, ਜਿੰਨੇ ਗੰਦੇ ਤੇਲ ਵਗੈਰਾ ਵਰਤੇ ਜਾਂਦੇ ਆ ਤੇ ਹੋਰ ਵੀ ਬਹੁਤ ਸਾਰੇ ਕੈਮੀਕਲ ਵੀ ਵਰਤੇ ਜਾਂਦੇ ਵੀ ਸਵਾਦਿਸ਼ਟ ਬਣੇ, ਪਰ ਆਪਾਂ ਸਵਾਦ ਦੇ ਲਾਲਚ ਦੇ ਵਿੱਚ ਇਹ ਭੁੱਲ ਜਾਂਦੇ ਆ ਵੀ ਆਪਣੀ ਸਿਹਤ ਦਾ ਜਿਹੜਾ ਨੁਕਸਾਨ ਹੋ ਰਿਹਾ ਵਾ। ਸੋ ਜਿਨ੍ਹਾਂ ਦੇ ਵੀ ਵੀਰਾਂ ਦੇ ਲੀਵਰ ਦੀ ਦਿੱਕਤ ਪਰੇਸ਼ਾਨੀ ਹੈਗੀ ਆ, ਭੁੱਖ ਘੱਟ ਲੱਗਦੀ ਆ ਜਾਂ ਲੀਵਰ ਨਾਲ ਸੰਬੰਧਿਤ OTPT ਵਧੇ ਹੋਏ ਆ, ਫੈਟੀ ਲੀਵਰ ਆ ਰਿਹਾ ਵਾ, ਤਾਂ ਉਹਨਾਂ ਵਾਸਤੇ ਅਨਮੋਲ ਲਾਈਫ ਕੰਪਨੀ ਦਾ ਸੀਰਪ ਆਇਆ ਇੱਕ ਲੀਵਰ syrup, ਤੇ ਬਹੁਤ ਸ਼ਾਨਦਾਰ ਰਿਜ਼ਲਟ ਇਹਦੇ ਮਿਲ ਰਹੇ ਆ। ਤੇ ਇਹਦੇ ਨਾਲ ਹੀ ਐਂਜ਼ਾਈਮ, ਅਨਮੋਲ ਐਂਜ਼ਾਈਮ, ਇਹ ਵੀ ਇੱਕ ਸੀਰਪ ਆ ਤੇ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਆ। ਇਹਨਾਂ ਦੋਨੇ ਚੀਜ਼ਾਂ ਨੂੰ ਤੁਸੀਂ ਜ਼ਰੂਰ ਵਰਤੋ। ਤੁਹਾਨੂੰ ਜੋ ਵੀ ਬਦਹਾਜ਼ਮੀ ਆ, ਰੋਟੀ ਹਜ਼ਮ ਨਹੀਂ ਆਉਂਦੀ, ਭੁੱਖ ਘੱਟ ਲੱਗਦੀ ਆ ਜਾਂ ਖਾਧਾ ਪੀਤਾ ਲੱਗਦਾ ਨਹੀਂ, ਤਾਂ ਉਹਦੇ ਵਾਸਤੇ ਇਹ ਦੋ ਸੀਰਪ ਆ ਜਿਹੜੇ ਬਹੁਤ ਮਦਦਗਾਰ ਸਾਬਤ ਹੋ ਰਹੇ ਆ। ਮੰਗਾਉਣ ਵਾਸਤੇ ਦਿੱਤੇ ਗਏ ਨੰਬਰ।